ਜਿਵੇਂ ਬਾਕੀਆਂ ਦੇ ਕਰਪਸ਼ਨ ਦੇ ਐਲੀਗੇਸ਼ਨ ਆ, ਅਕਾਲੀ ਦਲ ਤੇ ਵੀ ਲੱਗੇ ਹੋਏ ਆ, ਕਾਂਗਰਸ ਤੇ ਵੀ ਲੱਗੇ ਹੋਏ ਆ, ਬੀਜੇਪੀ ਦੇ ਵੀ ਬਹੁਤ ਲੀਡਰਾਂ ਤੇ ਲੱਗੇ ਹੋਏ ਆ, ਉਹ ਉਹਨਾਂ ਤੋਂ ਇਹ ਬੇਦਾਗ ਆ, ਉਹਨਾਂ ਤੋਂ ਇਹ ਬੇਦਾਗ ਆ। ਜੇ ਉਸ ਇਹ ਉਸ ਪਾਸੇ ਨੂੰ ਲੈ ਕੇ ਬਿਲਕੁਲ ਹਰ ਕਾਰਪੋਰੇਟ ਦੀਆਂ ਧੱਕੇਸ਼ਾਹੀਆਂ, ਬਾਦਲਾਂ ਦੀਆਂ, ਕਾਂਗਰਸੀਆਂ ਦੀਆਂ, ਅਕਾਲੀ ਦਾ, ਸਾਰੇ ਜਿੰਨੇ ਵੀ ਪੋਲੀਟੀਕਲ ਬੰਦੇ ਆ, ਉਹ ਤੇ ਉਹਨਾਂ ਦੇ ਮੂਹਰੇ ਡਟ ਕੇ ਖੜ ਜਾਂਦੇ ਆ ਲੋਕਾਂ ਨੂੰ ਇਨਸਾਫ ਦੇਣ ਦੇ ਲਈ। ਤੇ ਖਾਸ ਤੌਰ ਤੇ ਜਿਹੜਾ ਸਿੱਖ ਜਿਹੜੀ ਨੌਜਵਾਨਾਂ ਤੇ ਵਧੀਕੀਆਂ ਹੋਈਆਂ ਪਿਛਲੇ ਸਮੇਂ ਦੌਰਾਨ, ਜਿਹਦੇ ਕਿ ਹੁਣ ਵੱਡੀਆਂ ਵੱਡੀਆਂ ਕਿਤਾਬਾਂ ਵੀ ਆ ਰਹੀਆਂ, ਜੇ ਉਸ ਨੂੰ ਵੀ ਇਨਸਾਫ ਦਵਾ ਕੇ ਦਿਵਾਉਣ ਦੀ ਗੱਲ ਕਰਕੇ ਉਹਨਾਂ ਨੂੰ ਨਾਲ ਲੈ ਲੈਂਦੇ ਆ, ਤਾਂ ਇੱਕ ਵਾਕਈ ਇੱਕ ਵੱਡਾ ਇਹ ਧਮਾਕਾ ਕਰ ਜਾਣਗੇ ਪੰਜਾਬ ਦੀ ਸਿਆਸਤ 'ਚ। ਤੇ ਕੁਝ ਵੀ
ਠੀਕ ਹੈ ਬਰਾੜ ਸਾਹਿਬ, ਠੀਕ ਆ, ਧੰਨਵਾਦ। ਇੱਕ ਨਵੀਂ ਗੱਲ ਇਹ ਵੀ ਹੈ ਕਿ ਇਸ ਠੰਡ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੱਲੋਂ ਵੱਡੀਆਂ ਰੈਲੀਆਂ ਕਰਨੀਆਂ, ਸੜਕਾਂ ਦੀ ਰਾਜਨੀਤੀ ਕਰਨੀ।
ਦੇਖੋ, ਨਵਜੋਤ ਸਿੱਧੂ ਨੂੰ ਇਹ ਕਾਂਗਰਸ ਵਾਲੇ ਇੱਕ ਬਾਗੀ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਆ ਵੀ ਜਿਹੜਾ ਕਿ ਆਪਣੇ ਵਿਚਾਰਾਂ ਨੂੰ ਦਬਾ ਨਹੀਂ ਸਕਦਾ। ਉਹ ਬਿਲਕੁਲ ਬੇਬਾਕੀ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਨੇ ਕੋਈ ਵੀ ਡਿਸਿਪਲਨ ਦੀ ਪਰਵਾਹ ਨਹੀਂ ਕਰੀ ਇਹਨਾਂ ਦੀ, ਤੇ ਜਿਹੜੀ ਗੱਲ ਉਹਨਾਂ ਨੇ ਕਹਿਣੀ ਆ ਕਹੀ ਜਾਂਦੇ ਆ। ਉਹਨਾਂ ਨੇ ਮਹਿਰਾਜ ਦੀ ਵੀ ਰੈਲੀ ਕੀਤੀ ਆ, ਕੱਲ੍ਹ ਪਰਸੋਂ ਵੀ ਰੈਲੀ ਕੀਤੀ ਆ, ਉਹ ਕੋਈ ਪਰਵਾਹ ਨਹੀਂ ਕਰ ਰਹੇ ਤੇ ਅੱਗੇ ਉਹਨਾਂ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਜਾ ਰਹੀਆਂ ਵੀ ਤੁਸੀਂ ਆਪਣਾ ਪ੍ਰੋਗਰਾਮ ਰੱਦ ਕਰੋ, ਨਹੀਂ ਐਂ ਹੋ ਜਾਊਗਾ, ਉਹ ਹੋ ਜਾਊਗਾ, ਪਰ ਇਸ ਦੇ ਬਾਵਜੂਦ ਵੀ ਉਹ ਆਪਣੇ ਆਪਣੇ ਸਕੀਮ ਦੇ ਨਾਲ, ਆਪਣੇ ਤਰੀਕੇ ਦੇ ਨਾਲ ਤੁਰਦੇ ਚਲੇ ਜਾ ਰਹੇ ਆ, ਅੱਗੇ ਵੱਧਦੇ ਜਾ ਰਹੇ ਆ। ਤੋ ਗੱਲ ਉਹਨਾਂ ਦੀਆਂ ਗੱਲਾਂ 'ਚ ਦਮ ਵੀ ਆ ਤੇ ਸਾਰਾ ਕੁਝ ਹੈਗਾ। ਤੇ ਜਵਾਰ ਜਦੋਂ ਉਹ ਗੱਲਾਂ ਕਰਦੇ ਆ ਵੀ ਪੰਥਕ ਏਜੰਡੇ ਵਾਲੀ, ਜਿਵੇਂ ਤੁਸੀਂ ਗੱਲ ਕਰਦੇ, ਤੇ ਪੰਥਕ ਏਜੰਡੇ ਵਾਲੀ ਗੱਲ ਇਹਨਾਂ ਦੇ ਸ਼ੋਭਾ ਇਹਨਾਂ ਦੇ ਮੂੰਹ ਤੋਂ ਨਹੀਂ ਗੱਲ।
ਰਾਬਤਾ ਪੰਜਾਬ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਬਾਰੇ। ਨਵਜੋਤ ਸਿੰਘ ਸਿੱਧੂ ਡਟੇ ਹੋਏ ਨੇ, ਉਹ ਆਪਣੇ ਕਾਂਗਰਸੀਆਂ ਤੇ ਵੀ ਤਵਾ ਧਰਦੇ ਨੇ, ਮੌਜੂਦਾ ਸਰਕਾਰ ਤੇ ਵੀ ਤਵਾ ਧਰਦੇ ਨੇ, ਪੁਰਾਣੇ ਸਾਰੇ ਮੁੱਖ ਮੰਤਰੀਆਂ ਨੂੰ ਆੜੇ ਹੱਥੀਂ ਲੈਂਦੇ ਨੇ। ਔਰ ਨਾਲ ਨਵੀਂ ਗੱਲ ਇਹ ਆਈ ਆ ਕਿ ਕੱਲ ਕੋਟ ਸਮੀਰ ਜੋ ਰੈਲੀ ਹੋਈ ਉਹਦੇ ਵਿੱਚ ਪੰਥ ਦੀਆਂ, ਕੌਮ ਦੀਆਂ ਗੱਲਾਂ ਕਰਦੇ ਨਜ਼ਰ ਆਏ। ਕੀ ਪੰਥਕ ਏਜੰਡਾ ਲੈ ਕੇ ਨਵਜੋਤ ਸਿੰਘ ਸਿੱਧੂ ਚੱਲਣਗੇ? ਤੁਹਾਡੇ ਯਾਦ ਹੋਣਾ ਪਹਿਲਾਂ ਵੀ ਦੋ ਹਜ਼ਾਰ ਦੇ ਨੇੜੇ ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਦੇ ਪ੍ਰਧਾਨ ਬਣੇ ਸਨ ਤਾਂ ਉਹਨਾਂ ਅਕਾਲੀਆਂ ਦੇ ਮੁੱਦੇ ਹਥਿਆਲੇ ਸੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀਆਂ ਮੰਗਾਂ ਦੀ ਗੱਲ ਕਰਨ ਲੱਗੇ ਸੀ ਤੇ ਕਾਮਯਾਬੀ ਕੈਪਟਨ ਅਮਰਿੰਦਰ ਸਿੰਘ ਨੇ ਹਾਸਲ ਕੀਤੀ, ਦੋ ਵਾਰ ਸੀਐਮ ਬਣੇ। ਸ਼ਾਇਦ ਉਸੇ ਤਰਜ਼ ਦੇ ਉੱਤੇ ਨਵਜੋਤ ਸਿੰਘ ਸਿੱਧੂ ਪੰਥਕ ਏਜੰਡਾ ਹਥਿਆਣਾ ਚਾਹੁੰਦੇ ਨੇ। ਦੂਜੇ ਪਾਸੇ ਅਕਾਲੀ ਦਲ ਦੇ ਹੱਥ ਪੰਥਕ ਏਜੰਡਾ ਲੱਗ ਨਹੀਂ ਰਿਹਾ, ਅਕਾਲੀ ਦਲ ਵਾਲੇ ਅੱਜ ਦੀ ਡੇਟ ਦੇ ਵਿੱਚ ਵੀ ਨਾਰਾਜ਼ ਚੱਲੇ ਆਉਂਦੇ ਨੇ। ਇਹਦੇ ਬਾਰੇ ਗੱਲ ਕਰਾਂਗੇ ਕੁਲਜੀਤ ਸਿੰਘ ਬਰਾੜ ਨਾਲ, ਜੋ ਵਕੀਲ ਵੀ ਨੇ ਤੇ ਰਾਜਨੀਤੀ ਤੇ ਤੇਜ਼ ਤਰਾਰ ਨਿਗਾਹਾਂ ਵੀ ਰੱਖਦੇ ਨੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਤੁਹਾਨੂੰ ਤੇ ਸਾਰੇ ਚੈਨਲ ਨੂੰ ਦੇਖਣ ਵਾਲੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਨਵਜੋਤ ਸਿੱਧੂ ਦੋ ਵੱਡੀਆਂ ਰੈਲੀਆਂ ਬਠਿੰਡੇ ਕਰ ਚੁੱਕੇ ਨੇ ਤੇ ਇੱਕ ਹੁਸ਼ਿਆਰਪੁਰ ਵੀ ਹੋਣੀ ਆ। ਲੋਕਲ ਕਾਂਗਰਸ, ਜਿਹੜੇ ਸਥਾਨਕ ਕਾਂਗਰਸ ਦੇ ਆਗੂ ਨੇ ਪੰਜਾਬ ਦੇ, ਚਾਹੇ ਰਾਜਾ ਵੜਿੰਗ ਹੋਣ ਚਾਹੇ ਪ੍ਰਤਾਪ ਬਾਜਵਾ ਹੋਣ, ਉਹ ਨਾਰਾਜ਼ ਨੇ ਕਿ ਨਵਜੋਤ ਸਿੱਧੂ ਆਪਣੀ ਵੱਖਰੀ ਲੀਹ ਪਾ ਰਿਹਾ, ਵੱਖਰੇ ਰਸਤੇ ਤੇ ਚੱਲ ਰਿਹਾ। ਪਰ ਸਿੱਧੂ ਕਿਸੇ ਦੀ ਪਰਵਾਹ ਨਹੀਂ ਮੰਨਦਾ। ਇਹ ਵੀ ਚਰਚਾ ਕਿ ਹਾਈ ਕਮਾਂਡ ਦੀ ਨਜ਼ਰ ਜ਼ਰੂਰ ਆ ਸਿੱਧੂ ਤੇ, ਪਰ ਸਿੱਧੂ ਨੂੰ ਰੋਕਿਆ ਨਹੀਂ ਜਾ ਰਿਹਾ। ਸਿੱਧੂ ਹੁਣ ਨਵਾਂ ਏਜੰਡਾ ਲੈ ਕੇ ਆ ਰਹੇ ਨੇ। ਸਿੱਧੂ ਦਾ ਕਹਿਣਾ ਕਿ ਚੰਗੇ ਕਿਰਦਾਰ ਵਾਲਾ ਲੀਡਰ ਪੰਜਾਬ ਨੂੰ ਸੰਭਾਲ ਸਕਦਾ ਹੈ। ਪੰਜਾਬ ਤੇ ਜ਼ਿਆਦਾ ਕਰਜ਼ਾ ਚੜ੍ਹ ਰਿਹਾ ਹੈ, ਪੰਜਾਬ ਨੂੰ ਸਾਰੇ ਮੁੱਖ ਮੰਤਰੀਆਂ ਨੇ ਡੁਬੋ ਦਿੱਤਾ ਹੈ, ਪੰਜਾਬ ਨੂੰ ਮੁੜ ਤੋਂ ਖੜਾ ਕਰਨਾ, ਮੁੜ ਤੋਂ ਉਸਾਰਨਾ। ਕੀ ਕਹਿਣਾ ਚਾਹੋਗੇ ਸਿੱਧੂ ਦੀ ਰਾਜਨੀਤੀ ਬਾਰੇ?
ਦੇਖੋ ਖੋਖਰ ਜੀ, ਗੱਲ ਹੈ ਸਿੱਧੂ ਬੜਾ ਇੱਕ ਮਤਲਬ ਜੋਸ਼ੀਲਾ ਨੇਤਾ ਹੈ ਤੇ ਉਹ ਸਮੇਂ-ਸਮੇਂ ਸਿਰ ਆਪਣੀ ਜਿਹੜੀ ਆਵਾਜ਼ ਬੁਲੰਦ ਕਰਦਾ ਰਿਹਾ, ਚਾਹੇ ਕਾਂਗਰਸ 'ਚ ਸੀਗਾ ਜਦੋਂ, ਤੇ ਕਾਂਗਰਸ ਦੇ ਵਿੱਚ ਵੀ ਜਦੋਂ ਪਿੱਛੇ ਜੇ ਆਪਾਂ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਕਿਵੇਂ ਉਹਦਾ ਕੇਸ ਚੱਕਿਆ ਤੇ ਉਸ ਨੂੰ ਉਹ ਜਦ ਤੱਕ ਉਹ ਅੰਦਰ ਨਹੀਂ ਗਿਆ ਉਹ ਆਪਣੇ ਆਰਾਮ ਦੇ ਨਾਲ ਪੂਰਾ ਉਹਦੇ ਬਾਰੇ ਆਵਾਜ਼ ਬੁਲੰਦ ਕਰੇ ਗਏ। ਬੇਸ਼ੱਕ ਜਿਹੜਾ ਉਹਦਾ ਤੇ ਬਹੁਤ ਜ਼ਿਆਦਾ ਅੰਦਰੋਂ ਗਤੀ ਵਿਰੋਧਤਾ ਵੀ ਹੋਈ, ਪਰ ਉਹ ਇਸ ਗੱਲ ਤੇ ਡਟੇ ਰਹੇ। ਤੇ ਦੂਜੇ ਪਾਸੇ ਨਸ਼ਿਆਂ ਦੇ ਬਾਰੇ ਵੀ ਉਹ ਬੋਲਦੇ ਰਹੇ ਤੇ ਉਹ ਨਵੀਂ ਜਿਹੜੀ ਆਰਥਿਕ ਨੀਤੀਆਂ ਲਿਆਉਣ ਦੀਆਂ ਵੀ ਗੱਲਾਂ ਕਰਦੇ ਰਹੇ, ਚਾਹੇ ਨਹੀਂ ਲਾਗੂ ਹੋਈਆਂ, ਤੇ ਬੇਸ਼ੱਕ ਉਹ ਆਪ ਵੀ ਉਸ ਤੋਂ ਬਾਅਦ ਇਲੈਕਸ਼ਨਾਂ ਹਾਰ ਗਏ। ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਵੀ ਉਹ ਪੰਜਾਬ ਦੀ ਗੱਲ ਕਰਦੇ ਆ, ਨਵੇਂ ਲੀਡਰਾਂ ਦੀ ਲੋੜ ਆ, ਉਹਨਾਂ ਦੀ ਗੱਲਾਂ ਦੇ ਵਿੱਚ ਕਾਫੀ ਦਮ ਹੈਗਾ, ਸੱਚਾਈ ਹੈਗੀ ਆ, ਕਿਉਂਕਿ ਜਿਸ ਹਿਸਾਬ ਦੇ ਨਾਲ ਪੰਜਾਬ ਨੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਕਾਂਗਰਸ, ਅਕਾਲੀ ਦਲ, ਬੀਜੇਪੀ ਸਾਰਿਆਂ ਨੂੰ ਰਿਜੈਕਟ ਕਰਕੇ ਨਵੀਂ ਪਾਰਟੀ ਲਿਆਂਦੀ ਸੀਗੀ, ਉਹ ਲੋਕਾਂ ਨੂੰ ਇਹੀ ਆਸ ਸੀਗਾ ਵੀ ਕੁਛ ਨਵਾਂ ਬਦਲਾਅ ਲੈ ਕੇ ਆਉਣਗੇ, ਨਵੇਂ ਨਵਾਂ ਨਵੇਂ ਚਿਹਰੇ ਲੋਕਾਂ ਨੇ ਲਿਆਂਦੇ ਸੀਗੇ ਤੇ ਨਵਾਂ ਉਹਨਾਂ ਨੂੰ ਐ ਸੀਗਾ ਨਵੀਆਂ ਨੀਤੀਆਂ ਲੈ ਕੇ ਆਉਣਗੇ, ਪਰ ਲੋਕਾਂ ਨੂੰ ਅਜੇ ਤੱਕ ਨਿਰਾਸ਼ਾ ਹੱਥ ਲੱਗੀ ਆ, ਕੋਈ ਅਜਿਹੀ ਕੋਈ ਨਵੀਂ ਗੱਲ ਦੇਖਣ ਨੂੰ ਨਹੀਂ ਮਿਲੀ। ਬਲ ਬਾਕੀਆਂ ਨਾਲ ਪਹਿਲਾਂ ਨਾਲੋਂ ਵੀ ਜਿਹੜਾ ਕਾਨੂੰਨੀ ਤੌਰ ਤੇ ਵੀ ਤੇ ਆਰਥਿਕ ਤੌਰ ਤੇ ਜਿਹੜਾ ਨਿਘਾਰ ਆ ਚੁੱਕਿਆ ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਮੁੱਦੇ ਵੀ ਜਿਉਂ ਦੇ ਤਿਉਂ ਆ ਜਿਵੇਂ ਪਹਿਲਾਂ ਸੀਗੇ, ਅਮਨ ਕਾਨੂੰਨ ਵੀ, ਹਾਲਾਤ ਵੀ, ਨਸ਼ਿਆਂ ਵਾਲਾ ਵੀ ਡੇ ਬਾਏ ਡੇ ਵੱਧਦਾ ਜਾ ਰਿਹਾ, ਖਰਾਬ ਹੋ ਰਿਹਾ। ਤੇ ਜਿੱਥੇ
ਬਿਲਕੁਲ ਬਰਾੜ ਸਾਹਿਬ, ਆਪਾਂ ਦੇਖੀਏ ਪੰਜਾਬ ਦੀ ਸਿਆਸਤ ਨੂੰ ਤਾਂ ਇੱਕ ਸਿਆਸੀ ਖੱਪਾ ਨਜ਼ਰ ਜ਼ਰੂਰ ਆਉਂਦਾ, ਖਲਾਅ ਨਜ਼ਰ ਆਉਂਦਾ, ਕਿਉਂਕਿ ਜੋ ਅਕਾਲੀ ਦਲ ਹੈ ਕਿਸੇ ਟਾਈਮ ਪੂਰੀ ਵਿਰੋਧੀ ਧਿਰ ਵੀ ਰਹੀ ਹੈ, ਸੱਤਾ ਤੇ ਲੰਮਾ ਸਮਾਂ ਕਬਜ਼ ਰਹੀ ਹੈ, ਉਹ ਤੋਂ ਵੀ ਲੋਕ ਅਜੇ ਵੀ ਨਾਰਾਜ਼ ਨੇ। ਕਾਂਗਰਸ ਤੋਂ ਇਸ ਕਰਕੇ ਨਾਰਾਜ਼ ਨੇ ਕਿ ਕਾਂਗਰਸ ਦੇ ਮੰਤਰੀਆਂ ਨੇ ਭ੍ਰਿਸ਼ਟਾਚਾਰ ਬਹੁਤ ਫੈਲਾਇਆ। ਨਵਜੋਤ ਸਿੰਘ ਸਿੱਧੂ ਖੁਦ ਕਹਿੰਦਾ ਕਿ ਤੁਸੀਂ ਤਾਂ ਪੰਜਾਬ ਨੂੰ ਲੁੱਟ ਕੇ ਖਾ ਗਏ। ਆਮ ਆਦਮੀ ਪਾਰਟੀ ਕਈ ਵਾਰੀ ਸੱਤਾਧਾਰੀਆਂ ਤੋਂ ਲੋਕਾਂ ਦਾ ਜਿਹੜਾ ਹੈਗਾ ਮਨ ਉਹ ਦੁਖੀ ਹੋ ਜਾਂਦਾ ਹੈ, ਤੇ ਬੀਜੇਪੀ ਨੂੰ ਵੈਸੇ ਹੀ ਲੋਕ ਅਜੇ ਮਤਲਬ ਆਪਾਂ ਕਹਿ ਸਕਦੇ ਹਾਂ ਧਿਆਨ ਬੀਜੇਪੀ ਵੱਲ ਲੋਕ ਨਹੀਂ ਲਾ ਰਹੇ। ਕੀ ਲੱਗਦਾ ਕਿ ਅਕਾਲੀ ਦਲ ਦਾ ਗੱਠਜੋੜ ਹੋਏਗਾ ਬੀਜੇਪੀ ਨਾਲ, ਕਿ ਨਵਜੋਤ ਸਿੰਘ ਸਿੱਧੂ ਪਾਰਟੀ ਚੋਂ ਬਾਗੀ ਹੋ ਕੇ ਵੱਖਰਾ ਆਪਣੀ ਪਾਰਟੀ ਬਣਾਏਗਾ ਜਾਂ ਫਿਰ ਪਾਰਟੀ ਦੇ ਵਿੱਚ ਰਹਿ ਕੇ ਨਵਜੋਤ ਸਿੱਧੂ ਨੂੰ ਕੋਈ ਵੱਡਾ ਅਹੁਦਾ ਦੇ ਕੇ ਕਾਂਗਰਸ ਨੂੰ ਕਾਮਯਾਬ ਕੀਤਾ ਜਾ ਸਕਦਾ? ਕੀ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਨਵਜੋਤ ਸਿੱਧੂ ਨੂੰ ਇਹ ਕਾਂਗਰਸ ਵਾਲੇ ਇੱਕ ਬਾਗੀ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਆ ਵੀ ਜਿਹੜਾ ਕਿ ਆਪਣੇ ਵਿਚਾਰਾਂ ਨੂੰ ਦਬਾ ਨਹੀਂ ਸਕਦਾ। ਉਹ ਬਿਲਕੁਲ ਬੇਬਾਕੀ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਨੇ ਕੋਈ ਵੀ ਡਿਸਿਪਲਨ ਦੀ ਪਰਵਾਹ ਨਹੀਂ ਕਰੀ ਇਹਨਾਂ ਦੀ, ਤੇ ਜਿਹੜੀ ਗੱਲ ਉਹਨਾਂ ਨੇ ਕਹਿਣੀ ਆ ਕਹੀ ਜਾਂਦੇ ਆ। ਉਹਨਾਂ ਨੇ ਮਹਿਰਾਜ ਦੀ ਵੀ ਰੈਲੀ ਕੀਤੀ ਆ, ਕੱਲ੍ਹ ਪਰਸੋਂ ਵੀ ਰੈਲੀ ਕੀਤੀ ਆ, ਉਹ ਕੋਈ ਪਰਵਾਹ ਨਹੀਂ ਕਰ ਰਹੇ ਤੇ ਅੱਗੇ ਉਹਨਾਂ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਜਾ ਰਹੀਆਂ ਵੀ ਤੁਸੀਂ ਆਪਣਾ ਪ੍ਰੋਗਰਾਮ ਰੱਦ ਕਰੋ, ਨਹੀਂ ਐਂ ਹੋ ਜਾਊਗਾ, ਉਹ ਹੋ ਜਾਊਗਾ, ਪਰ ਇਸ ਦੇ ਬਾਵਜੂਦ ਵੀ ਉਹ ਆਪਣੇ ਆਪਣੇ ਸਕੀਮ ਦੇ ਨਾਲ, ਆਪਣੇ ਤਰੀਕੇ ਦੇ ਨਾਲ ਤੁਰਦੇ ਚਲੇ ਜਾ ਰਹੇ ਆ, ਅੱਗੇ ਵੱਧਦੇ ਜਾ ਰਹੇ ਆ। ਤੋ ਗੱਲ ਉਹਨਾਂ ਦੀਆਂ ਗੱਲਾਂ 'ਚ ਦਮ ਵੀ ਆ ਤੇ ਸਾਰਾ ਕੁਛ ਹੈਗਾ। ਤੇ ਜਵਾਰ ਜਦੋਂ ਉਹ ਗੱਲਾਂ ਕਰਦੇ ਆ ਵੀ ਪੰਥਕ ਏਜੰਡੇ ਵਾਲੀ, ਜਿਵੇਂ ਤੁਸੀਂ ਗੱਲ ਕਰਦੇ, ਤਾਂ ਪੰਥਕ ਏਜੰਡੇ ਵਾਲੀ ਗੱਲ ਇਹਨਾਂ ਦੇ ਸ਼ੋਭਾ ਇਹਨਾਂ ਦੇ ਮੂੰਹ ਤੋਂ ਨਹੀਂ ਗੱਲ ਲੱਗਣੀ। ਹਾਂ, ਇਨਸਾਫ ਬੇਇਨਸਾਫੀ ਦੀ ਗੱਲ ਜੇ ਉਹ ਕਰਦੇ ਆ ਤਾਂ ਉਹ ਗੱਲ ਚੰਗੀ ਲੱਗੂਗੀ, ਕਿਉਂਕਿ ਪੰਥਕ ਏਜੰਡੇ ਦੇ ਵਿੱਚ ਪੰਥਕ ਰਵਾਇਤਾਂ ਵੀ ਆ ਜਾਂਦੇ ਆ। ਪੰਥਕ ਰਵਾਇਤਾਂ ਦੇ ਵਿੱਚ ਬਹੁਤ ਕੁਛ ਆ ਜਾਂਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣਾ, ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਤੇ ਚੱਲਣਾ, ਤੇ ਜਿਹੜਾ ਮੰਨੂਵਾਦ ਦੀਆਂ ਜਿਹੜੀਆਂ ਗੱਲਾਂ ਜਿਹਨਾਂ ਤੋਂ ਗੁਰੂ ਨਾਨਕ ਦੇਵ ਜੀ ਨੇ ਆਪਣਾ ਮੂੰਹ ਮੋੜਿਆ ਸੀਗਾ ਬਿਪਰਵਾਦ ਤੋਂ, ਉਹ ਤੋਂ ਪਰਾਂ ਹੋਣਾ, ਤੇ ਉਹ ਜਾਂ ਉਹ ਇਹਨਾਂ ਲਈ ਮੁਸ਼ਕਲ ਆ, ਕਿਉਂਕਿ ਸਾਰਿਆਂ ਨੂੰ ਪਤਾ ਹੈ ਇਹਨਾਂ ਦੀ ਨਿੱਜੀ ਮਤਲਬ ਇਹਨਾਂ ਦੀ ਸੋਚ ਕਿਵੇਂ ਆ, ਕਿਵੇਂ ਸਾਰਾ ਮਤਲਬ ਸਿਸਟਮ ਉਹ ਕਰਦੇ ਆ।
ਉਹ ਪਰ ਆਮ ਲੋਕਾਂ ਨੂੰ ਨਹੀਂ ਨਾ ਪਤਾ, ਜਿਹੜੇ ਆਮ ਲੋਕ ਨੇ ਜਿਹਨੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਵੀ ਚਲੋ ਫਲਾਣਾ ਬੰਦਾ ਠੀਕ ਆ, ਸੁਣੇ ਸੁਣਾਏ ਢੰਗ ਨਾਲ ਵੋਟਾਂ ਪਾਉਣੀਆਂ ਨੇ, ਉਹਨਾਂ ਨੂੰ ਤਾਂ ਕੋਈ ਪਤਾ ਨਹੀਂ।
ਨਹੀਂ ਦੇਖੋ ਜਿਹੜੀ ਦੇਖੋ ਜਦੋਂ ਬੇਇਨਸਾਫੀ ਦੀ ਗੱਲ ਕਰਨ, ਪੰਥ ਤੇ ਹੋਰੇ ਧੱਕਿਆਂ ਦੀ ਗੱਲ ਕਰਨ, ਲੋਕ ਸੁਣਨਗੇ, ਕਿਉਂਕਿ ਇਹਨਾਂ ਨੇ ਬੇਅਦਬੀ ਵਾਲਾ ਵੀ ਮਸਲਾ ਚੱਕਿਆ, ਇਹਨਾਂ ਨੇ ਬੇਅਦਬੀ ਵਾਲੀ ਗੱਲ ਤੇ ਵੀ ਵੀ ਮੈਂ ਇਨਸਾਫ ਦਵਾਉਂਗਾ, ਨੇ ਮੇਰੀ ਰੂਹ ਫੜਕਦੀ ਰਹੂਗੀ, ਰੂਹ ਨੂੰ ਮੇਰੀ ਸ਼ਾਂਤੀ ਨਹੀਂ ਮਿਲ,
ਕੈਪਟਨ ਅੱਗੇ ਕੈਪਟਨ ਅੱਗੇ ਵਿਧਾਨ ਸਭਾ 'ਚ ਝੋਲੀ ਵੀ ਅੱਡੀ ਸੀ ਨਵਜੋਤ ਸਿੱਧੂ ਨੇ।
ਝੋਲੀ ਵੀ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੜਾ ਹੀ ਤਕੜੀ ਸਪੀਚ ਦਿੱਤੀ ਸੀਗੀ ਤੇ ਹੇਠਾਂ ਗੋਡਿਆਂ ਭਾਰ ਬੈਠ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਵੀ ਇਹ ਮੇਰੇ ਝੋਲੀ ਪਾ ਦਿਓ। ਪਰ ਕੈਪਟਨ ਅਮਰਿੰਦਰ ਸਿੰਘ ਦਾ ਤੁਹਾਨੂੰ ਪਤਾ ਵੀ ਉਹ ਉਹਨਾਂ ਤੇ ਕੋਈ ਅਸਰ ਨਹੀਂ ਸੀਗਾ, ਉਹਨਾਂ ਨੇ ਜਿਹਦੀ ਝੋਲੀ 'ਚ ਪਾਣਾ ਤਾਂ ਉਹ ਪਾ ਚੁੱਕੇ ਸੀਗੇ ਪਹਿਲਾਂ ਹੀ। ਤੇ ਜਿਸ ਹਿਸਾਬ ਦੇ ਨਾਲ ਇਹ ਜਿਹੜਾ ਕੇਸ ਆ, ਇਹ ਜਿਹੜਾ ਕੇਸ ਉਹਨਾਂ ਰੀਹ ਤੋਂ ਭਟਕਿਆ, ਕੋਈ ਗੋਲੀ ਕਾਂਡ ਦਾ ਇਨਸਾਫ ਨਹੀਂ ਮਿਲਿਆ, ਕੋਈ ਉਹ ਨਹੀਂ ਮਿਲਿਆ, ਤੇ ਉਹੀ ਤਰੀਕਾ ਹੁਣ ਜਾ ਜਾਰੀ ਆ। ਤੋ ਇਹ ਤਾਂ ਬੇਇਨਸਾਫੀ ਤਾਂ ਹੋਈ ਆ, ਤੇ ਇਹਨਾਂ ਦਾ ਹੁਣ ਦੇਖਦੇ ਆ ਬੇਅਦਬੀ ਵਾਲਾ ਕਾਂਡ ਵਾਲਾ। ਹੁਣ ਭਾਈ ਗੁਰਦੇਵ ਸਿੰਘ ਕੌਂਕੇ ਦੀ ਵੀ ਗੱਲ ਕਰੀ ਆ, ਖਾਲੀ ਗੁਰਦੇਵ ਸਿੰਘ ਕੌਂਕੇ ਨਹੀਂ, ਸਿੱਖ ਕੌਮ ਨੂੰ ਜੇਕਰ ਇਹ ਇਨਸਾਫ ਦਵਾ ਦਿੰਦੇ ਆ, ਜਿੰਨੀ ਭਾਰੀ ਉਰੇ ਨਸਲਕੁਸ਼ੀ ਹੋਈ ਆ, ਲੱਖ ਡੇਢ ਲੱਖ ਜਿਹੜਾ ਮੁੰਡਾ ਮਾਰਿਆ ਗਿਆ ਝੂਠੇ ਮੁਕਾਬਲਿਆਂ ਦੇ, ਜਿੱਥੇ ਬਾਦਲਾਂ ਨੇ ਵਾਅਦਾ ਕਰਿਆ ਸੀਗਾ ਵੀ ਜੇ ਸਾਡੀ ਸੱਤਾ 'ਚ ਅਸੀਂ ਆ ਗਏ ਤਾਂ ਇੱਕ ਜੁਡੀਸ਼ੀਅਲ ਕਮਿਸ਼ਨ ਬਿਠਾਵਾਂਗੇ ਤੇ ਸਾਰੇ ਬੇਇਨਸਾਫੀਆਂ ਦੀ ਜਿਹੜੀ ਆ ਉਹ ਜਾਂਚ ਕਰਾ ਕੇ ਦੋਸ਼ੀਆਂ ਨੂੰ ਕਟਹਿਰੇ ਤੱਕ ਪਹੁੰਚਾਵਾਂਗੇ। ਪਰ ਉਹਨਾਂ ਨੇ ਜ਼ੁਲਮ ਕਰਨ ਵਾਲਿਆਂ ਨੂੰ ਕਿਸੇ ਨੂੰ ਡੀਜੀਪੀ ਲਾਤਾ, ਕਿਸੇ ਨੂੰ ਟਿਕਟ ਦੇਤੀ ਯਾਰ ਆਲਮ ਵਰਗਿਆਂ ਦੀ ਘਰ ਵਾਲੀ ਨੂੰ, ਤੇ ਹੋਰ ਵੱਡੇ ਵੱਡੇ ਅਫਸਰ ਲਾਤੇ, ਉਹ ਸਾਰਾ ਕੁਝ ਭੁੱਲ ਭੁਲਾ ਗਏ, ਜਿਹਦਾ ਖਮਿਆਜਾ ਅਕਾਲੀ ਦਲ ਭੁਗਤ ਰਿਹਾ।
ਤੇ ਖਮਿਆਜਾ ਭੁਗਤ ਰਿਹਾ, ਬੇਅਦਬੀ ਵਾਲਾ ਵੀ ਭੁਗਤ ਰਿਹਾ, ਸਾਰਾ ਪ੍ਰੇਮੀ ਨਾਲ ਨੇੜਤਾ ਦਾ ਵੀ ਭੁਗਤ ਰਿਹਾ। ਹੁਣ ਦੇਖਣ ਵਾਲਾ ਹੈ ਵੀ ਕਿ ਜਿਹੜੇ ਸਰਦਾਰ ਨਵਜੋਤ ਸਿੰਘ ਸਿੱਧੂ ਆ ਵੀ ਉਹ ਕੋਈ ਨਵੇਂ ਸੰਕਲਪ ਨਾਲ ਅੱਗੇ ਆਉਂਦੇ ਆ। ਹਾਂ, ਲੋਕ ਇਹ ਲੋਕਾਂ ਲੋਕ ਇਹ ਗੱਲ ਇਹ ਇਸ ਪਾਸੇ ਇੱਕ ਪਾਸੇ ਰਾਜਸੀ ਤੌਰ ਤੇ ਖਲਾਅ ਜ਼ਰੂਰ ਹੈਗਾ। ਮੈਂ ਪਿਛਲੇ ਇੱਕ ਵਾਰ ਵੀ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰੀ ਸੀ ਵੀ ਰਾਜਸੀ ਤੌਰ ਤੇ ਇਸ ਖਲਾਅ ਦੇ ਵਿੱਚ ਲੋਕ ਹੋ ਸਕਦਾ ਕੁਛ ਨਵੀਂ ਨਵਾਂ ਮਾਡਲ ਸਾਹਮਣੇ ਆ ਜਾਵੇ, ਉਹਨੂੰ ਅਡਾਪਟ ਕਰ ਲੈਣ, ਕੋਈ ਵੱਡੀ ਗੱਲ ਨਹੀਂ।
ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਨਵਜੋਤ ਸਿੱਧੂ ਬੋਲਦਾ ਹੈ ਕਿ ਇੱਕ ਚੰਗਾ ਇਨਸਾਨ, ਚੰਗੇ ਕਿਰਦਾਰ ਵਾਲਾ ਲੀਡਰ ਤੁਸੀਂ ਲੱਭ ਲਓ, ਇਹਦਾ ਮਤਲਬ ਸਿੱਧੂ ਆਪਣੇ ਆਪ ਦੀ ਫਿਰ ਗੱਲ ਕਰਦਾ, ਜਾਂ ਤਾਂ ਨਹੀਂ ਨੌ ਨੌ ਲੈ ਦੇਵੇ।
ਕਿਉਂਕਿ ਦੇਖੋ
ਇਹਦੇ ਵੱਲ ਸੀ ਉਹਦੀ ਕੁਰਸੀ ਤੇ ਅੱਖ ਹੈ, ਇਹਦੇ ਬਹਾਨੇ ਲੋਕਾਂ ਨੂੰ ਉਹ ਕਹਿ ਰਹੇ ਨੇ ਸਿੱਧੂ ਕਿ ਤੁਹਾਨੂੰ ਚੰਗਾ ਸ਼ਾਸਨ ਦੇਵਾਂਗੇ, ਰਾਜ ਦੇਵਾਂਗੇ।
ਮੈਂ
ਮਹਾਰਾਜਾ ਰਣਜੀਤ ਸਿੰਘ ਦੀਆਂ ਵੀ ਉਦਾਹਰਨਾਂ ਦਿੰਦੇ ਨੇ, ਕਾਫੀ ਕੁਛ ਉਹ ਕਹਿ ਜਾਂਦੇ ਨੇ ਪੰਜਾਬ ਦੇ ਬਿਹਤਰੀ ਵਾਸਤੇ, ਪਰ ਕੀ ਲੋਕ ਯਕੀਨ ਕਿਹਦੇ ਤੇ ਕਰਨਗੇ?
ਦੇਖੋ
ਮਤਲਬ ਸਵਾਲ ਇਹ ਹੈ।
ਦੇਖੋ ਚੰਗੇ ਤੁਹਾਡੀ ਗੱਲ ਮੈਂ ਵਿੱਚ ਗੱਲ ਕਰ ਰਿਹਾ, ਤੁਹਾਡੀ ਜਿਹੜੀ ਗੱਲ ਬਿਲਕੁਲ ਸਹੀ ਆ। ਉਹ ਕਹਿੰਦੇ ਵੀ ਚੰਗੇ ਕਿਰਦਾਰ ਵਾਲਾ ਲੱਭ ਲਓ, ਫਿਰ ਚੰਗੇ ਕਿਰਦਾਰ ਵਾਲੇ ਤਾਂ ਜੇ ਮੈਂ ਹੁਣ ਗੱਲ ਕਰ ਦਵਾਂ ਫਿਰ ਉਹ ਸਿੱਧੂ ਨੂੰ ਚੰਗੀ ਲੱਗਣੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ ਚੰਗੇ ਕਿਰਦਾਰ ਵਾਲੇ ਆ, ਜਿਹੜੀ ਆਪਣੀ ਲਾਈਨ ਤੋਂ ਕਦੇ ਭਟਕੇ ਨਹੀਂ, ਉਹ ਕੋਈ ਨਸ਼ਾ ਨਹੀਂ ਕਰਦੇ, ਉਹ ਨਹੀਂ ਕਰਦੇ, ਬੇਇਨਸਾਫੀ ਦੇ ਖਿਲਾਫ ਕੇਂਦਰ ਤੱਕ ਹਰੇਕ ਥਾਂ ਤੇ ਰੌਲਾ ਪਾਉਂਦੇ ਆ। ਕਦੇ ਉਹ ਕਦੇ ਕਿਸੇ ਸੱਤਾ ਮੂਹਰੇ ਝੁਕੇ ਨਹੀਂ, ਨਾ ਕਾਂਗਰਸ ਮੂਹਰੇ, ਨਾ ਅਕਾਲੀ ਮੂਹਰੇ, ਨਾ ਬੀਜੇਪੀ ਮੂਹਰੇ, ਨਾ ਹੁਣ ਝੁਕ ਰਹੇ ਆ। ਸੋ ਗੱਲ ਹੁਣ ਉਹ ਚੰਗਾ ਕਿਰਦਾਰ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਚੰਗਾ ਕਿਰਦਾਰ ਕਿੱਥੇ ਖੜੂਗਾ, ਕਿਉਂਕਿ ਦੋ ਹਜ਼ਾਰ ਦੋ ਦੇ ਵਿੱਚ ਜਿਹੜੀ ਬੀਜੇਪੀ ਨੇ ਜਦੋਂ ਨਸ਼ਾ ਕਰੀ ਆ ਮੁਸਲਮਾਨਾਂ ਦੀ ਕਤਲੋਗਾਰਤ ਬੀਜੇਪੀ ਦੀ ਸਰਕਾਰ ਦੌਰਾਨ, ਤੇ ਉਸ ਉਸ ਦੇ ਬਾਰੇ ਦੇ ਵਿੱਚ ਉਸ ਸਮੇਂ ਸਿੱਧੂ ਸਾਹਿਬ ਹੋਣੀ ਉਹ ਲੰਮਾ ਸਮਾਂ ਬੀਜੇਪੀ ਨਾਲ ਰਹੇ, ਇਹਨਾਂ ਨੇ ਕਦੇ ਆਵਾਜ਼ ਨਹੀਂ ਚੱਕੀ। ਕਿਸਾਨੀ ਜਿਹੜਾ ਕਿਸਾਨਾਂ ਤੇ ਵੀ ਬਹੁਤ ਕੁਝ ਹੋਇਆ, ਉਹ ਜਦ ਵੀ ਹੋਇਆ ਸਾਰਾ ਕੁਝ ਹੋਇਆ, ਬਹੁਤ ਕੁਝ ਹੁੰਦਾ ਰਿਹਾ। ਤੇ ਅਡਵਾਨੀ ਦਾ ਵੀ ਪਤਾ ਇਹਨਾਂ ਨੂੰ, ਐਲ ਕੇ ਅਡਵਾਨੀ ਦੇ ਵੀ ਬੜੇ ਮਿੱਤਰ ਰਹੇ ਆ। ਐਲ ਕੇ ਅਡਵਾਨੀ ਨੇ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਿਖਿਆ ਵੀ ਇੰਦਰਾ ਗਾਂਧੀ ਨੂੰ ਅਸੀਂ ਮਜਬੂਰ ਕੀਤਾ ਸੀਗਾ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ, ਤੇ ਬਾਅਦ ਚ ਅਡਵਾਨੀ ਤੇ ਵਾਜਪਾਈ ਨੇ ਉਹਨੂੰ ਦੁਰਗਾ ਦਾ ਅਵਤਾਰ ਵੀ ਵੀ ਦਾ ਵੀ ਖਿਤਾਬ ਦਿੱਤਾ ਸੀਗਾ। ਤੋ ਇਹ ਇਹਨਾਂ ਦੀ ਕਾਫੀ ਨੇੜਤਾ ਰਹੀ ਆ। ਸੋ ਹੁਣ ਦੇਖਣਾ ਹੈ ਵੀ ਇਹ ਕੁਛ ਨਵੇਂ ਰੂਪ ਦੇ ਵਿੱਚ, ਕਿਉਂਕਿ ਸਾਧਨਾ ਵੀ ਕਾਫੀ ਕਰਦੇ ਆ, ਜਿਵੇਂ ਉਹ ਵਿਪਾਸਨਾ ਕਰਦੇ ਆ ਇਹ ਆਪਣੇ ਕੇਜਰੀਵਾਲ ਦੀ, ਜਦੋਂ ਈਡੀ ਦੀ ਰੇਡ।
ਚਲੋ ਉਹ ਤਾਂ ਨਿੱਜੀ ਅਗਲੇ ਦੇ ਉਹ ਤਾਂ ਨਿੱਜੀ ਫੈਸਲੇ ਹੁੰਦੇ ਆ।
ਹਾਂ
ਸਵਾਲ ਹੁਣ ਇਹ ਹੈ ਕਿ ਪੰਜਾਬ ਦੇ ਲੋਕ ਹੁਣ ਤੱਕ ਦੀ ਜੇ ਆਪਾਂ ਗੱਲ ਕਰੀਏ ਇਹਨਾਂ ਦਿਨਾਂ ਦੌਰਾਨ, ਕਿਉਂਕਿ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕ ਆਪਣੀ ਜਿਹੜਾ ਮਤ ਦਾ ਇਸਤੇਮਾਲ ਕਰਦੇ ਨੇ, ਦੱਸਦੇ ਆ ਕਿ ਅਸੀਂ ਕਿਹਨੂੰ ਚਾਹੁੰਦੇ ਹਾਂ, ਕਿਹਨੂੰ ਨਹੀਂ ਚਾਹੁੰਦੇ। ਕੀ ਲੱਗਦਾ ਕਿ ਲੋਕਾਂ ਦਾ ਝੁਕਾਅ ਕਿਸ ਪਾਸੇ ਹੋਣ ਦੀ ਸੰਭਾਵਨਾ?
ਦੇਖੋ, ਲੋਕ ਜੇ ਵਾਕਈ ਨਵਜੋਤ ਸਿੰਘ ਸਿੱਧੂ ਹਰੇਕ ਚੰਗੇ ਬੰਦੇ ਨੂੰ ਅੱਗੇ ਲਿਆਉਣ 'ਚ ਸਫਲ ਹੋ ਗਏ ਤਾਂ ਇਹ ਜ਼ਰੂਰ ਕੋਈ ਇਨਕਲਾਬ ਪੈਦਾ ਕਰ ਸਕਦੇ ਆ, ਕੋਈ ਨਵੀਂ ਜਿਹੜੀ ਆ ਇੱਥੇ ਪੰਜਾਬ ਦੇ ਵਿੱਚ ਪੂਰਾ ਜਿਹੜਾ ਪੂਰਾ ਕੀ ਕਹਿੰਦੇ ਆ ਤਰਥੱਲੀ ਤੇ ਇੱਕ ਪੂਰਾ ਇੱਕ ਨਵਾਂ ਸਿਸਟਮ ਲਿਆਉਣ 'ਚ ਸਫਲ ਹੋ ਸਕਦੇ ਆ, ਜਿਸ ਹਿਸਾਬ ਨਾਲ ਲੱਗੇ ਹੋਏ ਆ।
ਪਰ ਉਹ ਦੇਖਣਾ ਪਊਗਾ ਵੀ ਉਹ ਸਿਸਟਮ ਕਿਹੋ ਜਿਹਾ ਲੈ ਕੇ ਆਉਂਦੇ ਆ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸ ਸਮੇਂ ਫੀਲਡ ਦੇ ਵਿੱਚ ਸਰਗਰਮ ਆ, ਜਿਹੜੇ ਚਾਹੁੰਦੇ ਆ ਵੀ ਪੁਰਾਣਿਆਂ ਤੋਂ ਨਿਜਾਤ ਮਿਲੇ। ਕੀ ਵਾਕਈ ਨਿਜਾਤ ਦਿਵਾਉਣ ਦੇ ਵਿੱਚ ਸਫਲ ਹੋਣਗੇ? ਕਿ ਲੋਕ ਜਿਵੇਂ ਪਿੱਛੇ ਜੇ ਆਮ ਆਦਮੀ ਪਾਰਟੀ ਦੇ ਕੀ ਨਵੇਂ ਬੰਦੇ ਲਿਆਂਦੇ ਸੀਗੇ, ਵੀ ਕਿਤੇ ਉਹ ਉਹ ਨਵੇਂ ਬੰਦੇ ਵੀ ਉਹੋ ਜਿਹੇ ਤਾਂ ਨਹੀਂ ਸਾਬਤ ਹੋ ਜਾਣਗੇ? ਇਹ ਗੱਲਾਂ ਦਾ ਵੀ ਲੋਕਾਂ ਦੇ ਮਨਾਂ ਦੇ ਵਿੱਚ ਧਿਆਨ ਹੋਊਗਾ ਵੀ ਖਾਲੀ।
ਤੇ ਜਾਣੀ ਲੋਕ ਲੋਕ ਇੱਕ ਹੋਰ ਬਦਲ ਦੀ ਤਲਾਸ਼ ਦੇ ਵਿੱਚ ਹੈਗੇ ਨੇ,
ਹਾਂਜੀ ਹਾਂਜੀ ਤੇ ਇਹ ਨਵਜੋਤ ਸਿੱਧੂ ਮਤਲਬ ਇਹਨਾਂ 'ਚ ਇੱਕ ਲੈਕਚਰ ਵਧੀਆ ਦਿੰਦੇ ਆ, ਜੋਸ਼ੀਲਾ ਲੈਕਚਰ ਦਿੰਦੇ ਆ, ਵਧੀਆ ਗੱਲਾਂ ਕਰਦੇ ਆ, ਤੇ ਇਹਨਾਂ ਤੇ ਅੱਜ ਤੱਕ ਐਲੀਗੇਸ਼ਨ ਵੀ ਕੋਈ ਨਹੀਂ ਹੈਗਾ।
ਲੋਕ ਇੱਕ ਬਦਲ।
ਦੇਖਣ ਵਾਲੀ ਗੱਲ ਆ ਵੀ ਕੋਈ ਇਹੋ ਜਿਹਾ ਕੋਈ ਐਲੀਗੇਸ਼ਨ ਨਹੀਂ, ਜੋ ਜਿਵੇਂ ਬਾਕੀਆਂ ਦੇ ਕਰਪਸ਼ਨ ਦੇ ਐਲੀਗੇਸ਼ਨ ਆ, ਅਕਾਲੀ ਦਲ ਤੇ ਵੀ ਲੱਗੇ ਹੋਏ ਆ, ਕਾਂਗਰਸ ਤੇ ਵੀ ਲੱਗੇ ਹੋਏ ਆ, ਬੀਜੇਪੀ ਦੇ ਵੀ ਬਹੁਤ ਲੀਡਰਾਂ ਤੇ ਲੱਗੇ ਹੋਏ ਆ, ਉਹ ਉਹਨਾਂ ਤੋਂ ਇਹ ਬੇਦਾਗ ਆ, ਉਹਨਾਂ ਤੋਂ ਇਹ ਬੇਦਾਗ ਆ। ਜੇ ਉਸ ਉਸ ਪਾਸੇ ਨੂੰ ਲੈ ਕੇ ਬਿਲਕੁਲ ਹਰ ਕਾਰਪੋਰੇਟ ਦੀਆਂ ਧੱਕੇਸ਼ਾਹੀਆਂ, ਬਾਦਲਾਂ ਦੀਆਂ, ਕਾਂਗਰਸੀਆਂ ਦੀਆਂ, ਅਕਾਲੀ ਦਾ, ਸਾਰੇ ਜਿੰਨੇ ਵੀ ਪੋਲੀਟੀਕਲ ਬੰਦੇ ਆ, ਉਹ ਤੇ ਉਹਨਾਂ ਦੇ ਮੂਹਰੇ ਡਟ ਕੇ ਖੜ ਜਾਂਦੇ ਆ ਲੋਕਾਂ ਨੂੰ ਇਨਸਾਫ ਦੇਣ ਦੇ ਲਈ। ਤੇ ਖਾਸ ਤੌਰ ਤੇ ਜਿਹੜਾ ਸਿੱਖ ਜਿਹੜੀ ਨੌਜਵਾਨਾਂ ਤੇ ਵਧੀਕੀਆਂ ਹੋਈਆਂ ਪਿਛਲੇ ਸਮੇਂ ਦੌਰਾਨ, ਜਿਹਦੇ ਕਿ ਹੁਣ ਵੱਡੀਆਂ ਵੱਡੀਆਂ ਕਿਤਾਬਾਂ ਵੀ ਆ ਰਹੀਆਂ, ਜੇ ਉਸ ਨੂੰ ਵੀ ਇਨਸਾਫ ਦਵਾ ਕੇ ਦਿਵਾਉਣ ਦੀ ਗੱਲ ਕਰਕੇ ਉਹਨਾਂ ਨੂੰ ਨਾਲ ਲੈ ਲੈਂਦੇ ਆ, ਤਾਂ ਇੱਕ ਵਾਕਈ ਇੱਕ ਵੱਡਾ ਇਹ ਧਮਾਕਾ ਕਰ ਜਾਣਗੇ ਪੰਜਾਬ ਦੀ ਸਿਆਸਤ 'ਚ ਤੇ ਕੁਝ ਵੀ ਹੋ।
ਠੀਕ ਹੈ ਬਰਾੜ ਸਾਹਿਬ, ਠੀਕ ਆ, ਧੰਨਵਾਦ। ਇੱਕ ਨਵੀਂ ਗੱਲ ਇਹ ਵੀ ਹੈ ਕਿ ਇਸ ਠੰਡ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੱਲੋਂ ਵੱਡੀਆਂ ਰੈਲੀਆਂ ਕਰਨੀਆਂ, ਸੜਕਾਂ ਦੀ ਰਾਜਨੀਤੀ ਕਰਨੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਨਵੀਂ ਗੱਲ ਹੈ। ਜਦੋਂ ਬਾਕੀ ਸਾਰੀਆਂ ਧਿਰਾਂ ਸੋਚਦੀਆਂ ਨੇ ਕਿ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਕਰੀਏ, ਤਾਂ ਸਿੱਧੂ ਹਿੱਕ ਦੇ ਜ਼ੋਰ ਤੇ ਰੈਲੀਆਂ ਰੱਖ ਰਿਹਾ ਹੈ। ਇਸ ਦਾ ਪੰਜਾਬ ਦੀ ਸਿਆਸਤ ਤੇ ਅਸਰ ਤਾਂ ਜ਼ਰੂਰ ਵੇਖਣ ਨੂੰ ਮਿਲੇਗਾ। ਬਿਲਕੁਲ ਠੀਕ ਹੈ, ਸ਼ੁਕਰੀਆ।
ਬਿਲਕੁਲ ਇਹ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਖੋਖਰ ਸਾਹਿਬ, ਬਿਲਕੁਲ ਸਹੀ ਆ, ਕਿਉਂਕਿ ਜਿੱਥੇ ਕਾਂਗਰਸ ਦੀ ਅਜੇ ਤੱਕ ਕੋਈ ਵੱਡੀ ਰੈਲੀ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ, ਉੱਥੇ ਨਵਜੋਤ ਸਿੰਘ ਸਿੱਧੂ ਬਗੈਰ ਕਿਸੇ ਡਿਸਪਲਿਨ ਦੀ ਪਰਵਾਹ ਕਰੇ ਵੇ ਆਪਣੇ ਹਿੱਕ ਦੇ ਜ਼ੋਰ ਤੇ ਰੈਲੀਆਂ ਕਰ ਰਹੇ। ਇਹ ਤਾਂ ਵਾਕਈ ਵੱਡੀ ਗੱਲ ਆ ਤੇ ਲੋਕ ਇਸ ਪਾਸੇ ਵੱਲ ਵਾਕਈ ਧਿਆਨ ਵੀ ਦੇ ਰਹੇ ਆ ਤੇ ਲੋਕ ਉਹਦੇ ਵੱਲ ਨਿਗਾਹ ਵੀ ਰੱਖ ਰਹੇ ਆ। ਬਾਕੀ ਸਮਾਂ ਦੱਸੂਗਾ, ਜੇ ਉਹ ਇਸ ਸਾਰੀ ਮੂਵਮੈਂਟ ਨੂੰ ਇੱਕ ਸਿਸਟਮ 'ਚ ਬਦਲ ਦਿੰਦੇ ਆ ਤਾਂ ਬਾਕੀ ਮੈਂ ਕਹਿੰਦਾ ਪੰਜਾਬ ਲਈ ਕੋਈ ਮਾੜੀ ਗੱਲ ਵੀ ਨਹੀਂ, ਚੰਗੀ ਗੱਲ ਵੀ ਹੋਊਗੀ।
ਠੀਕ ਹੈ ਜੀ,
ਪਰ ਜੇ ਸਾਰੇ ਚੰਗੇ ਬੰਦਿਆਂ ਨੂੰ ਨਾਲ ਲੈ ਲੈਂਦੇ ਆ, ਤੇ ਉਹ ਚੰਗਾ ਬੰਦਾ ਕਿਹਦਾ ਅਗਵਾਈ ਦੀ ਗੱਲ ਕਰਦੇ ਆ, ਆਪਣੀ ਦੀ ਗੱਲ ਕਰਦੇ ਆ, ਕਿਸੇ ਹੋਰ ਦੀ ਕਰਦੇ ਆ, ਤਾਂ ਉਹ ਸਮਾਂ ਦੱਸੂਗਾ। ਤਾਂ ਉਹ ਤੇ ਵੀ ਨਿਗਾਹ ਹੋਊਗੀ ਵੀ ਉਹ ਚੰਗਾ ਬੰਦਾ ਵਾਕਈ ਚੰਗਾ ਵੀ ਹੈ ਜਾਂ ਅਖਬਾਰਾਂ 'ਚ ਨਿਗਾਹ 'ਚ।
ਬਿਲਕੁਲ ਠੀਕ ਹੈ ਜੀ। ਸੋ ਇਹ ਸਨ ਉਪਜੀਤ ਸਿੰਘ ਬਰਾੜ, ਜਿਨ੍ਹਾਂ ਨੇ ਪੰਜਾਬ ਦੇ ਸਿਆਸੀ ਤੌਰ ਤੇ ਬਣੇ ਖਾਲੀਪਣ ਬਾਰੇ ਗੱਲ ਕੀਤੀ ਤੇ ਕਿਹਾ ਕਿ ਲੋਕ ਇੱਕ ਨਵੇਂ ਬਦਲ ਦੀ ਤਲਾਸ਼ ਦੇ ਵਿੱਚ ਜ਼ਰੂਰ ਨੇ। ਸੋ ਦੇਖਦੇ ਹਾਂ, ਸਾਡੀ ਵੀ ਨਿਗਾਹ ਸਾਰੇ ਰਸਤੇ ਬਣੀ ਰਹੇਗੀ। ਧੰਨਵਾਦ।
Thank you.